सूने मन में जल गई बाती, सूने मन में जल गई बाती, तेरे पथ में मिल गए साथी।
पीड़ा मृत्यु परिहार द्वारा समस्त अरिष्ट निवारणार्थम सर्व पाक्षिक पूर्वक ग्रह दोष निवारणार्थम स्थिर लक्ष्मी लाभ लक्ष्मी शत्रु पराजय सदा पुष्टि शीतला माता शीतला माता देव पूजनम क्षेम करता तुष्टि करता पुष्टि करता वरदो भव। हम संकल्पम सिद्धिरस्तु, संकल्पम सिद्धिरस्तु, संकल्पम सिद्धिरस्तु। ओम हरि ओम महा ओम नमो देव्ये महादेव्ये शिव।
ਤਾੜੀ ਮਾਰ ਦੋ, ਜੋ ਕਿ ਮਹਾਮਾਈ ਦਾ ਸ਼ਿੰਗਾਰ ਤਰੱਕੀ ਬਖਸ਼ੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਤੋਂ ਸਾਡੇ ਬਾਈ ਜੀ ਬਹੁਤ ਸਾਰਾ ਮਾਣ ਕਰ ਰਹੇ ਆ, ਅਜੇ ਸ਼ਰਮਾ ਕੌਸ਼ਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸੰਦੀਪ ਜੀ ਹੱਸ ਰਹੇ ਆ, ਭਾਈ ਤੁਹਾਡੀ ਵੀ ਵਾਰੀ ਆਣੀ ਹੈ। ਪ੍ਰਦੀਪ ਜੀ, ਸਾਡੇ ਸ਼ਵੀ ਜੀ, ਸਾਰਿਆਂ ਦਾ ਪ੍ਰੈਸ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤਾਇਆ ਜੀ ਵਿਮਲ ਜੀ, ਉਹ ਵੀ ਪਹੁੰਚੇ ਹੈ। ਤਰਸੇਮ ਵਾਲੀਆ ਜੀ, ਉਹ ਹਾਜ਼ਰੀ ਲਵਾਉਣ ਦੇ ਵਿੱਚ ਕੇਲਿਆਂ ਦੀ ਸੇਵਾ ਵੀ ਇਹਨਾਂ ਨੇ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਲੋ ਜੀ, ਅਗਲੀ ਹਾਜ਼ਰੀ ਵਾਲੀਆ ਜੀ, ਮਿਊਜ਼ਿਕ ਡਾਇਰੈਕਟਰ ਵੀ ਨੇ ਜੀ, ਇਹ ਮਹਾਮਾਈ ਦੇ ਭਗਤ ਹੈ। ਸਾਡੇ ਚਮਨ ਲਾਲ ਜੀ ਪ੍ਰਧਾਨ ਜੀ, ਉਹਨਾਂ ਦਾ ਵੀ ਪਰਿਵਾਰ ਪਹੁੰਚਿਆ, ਵੀਰ ਪਹੁੰਚਿਆ ਸਾਡਾ ਕੈਲਾਸ਼ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਤੇਰੀ ਜੈ ਜੈਕਾਰ।
ਸਾਰੇ ਦੋਸਤ ਮਿੱਤਰਾਂ ਨੂੰ ਸਾਡੇ ਵੱਲੋਂ ਜੈ ਮਾਤਾ ਦੀ। ਅਸੀਂ ਪਹੁੰਚੇ ਹਾਂ ਸ਼ੀਤਲਾ ਮਾਤਾ ਮੰਦਿਰ ਕੁਰਾਲੀ ਦੇ ਵਿੱਚ, ਜਿੱਥੇ ਕਿ ਜਾਣਕਾਰੀ ਲੈਂਦੇ ਹਾਂ ਚਮਨ ਲਾਲ ਜੀ ਨਾਲ ਕਿ ਕੀ ਕੀ ਸਮਾਗਮ ਹੈ ਜੋ ਹੋ ਰਹੇ ਹੈ ਮਾਤਾ ਜੀ ਦੇ। ਅਹ ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਵੀਰ ਜੀ, ਜੋ ਇਹ ਸਮਾਗਮ ਹੋ ਰਹੇ ਹੈ, ਇਸ ਦੇ ਬਾਰੇ ਜਾਣਕਾਰੀ ਦਿਓ ਜੀ।
ਜੋ ਕਿ ਸ਼ੀਤਲਾ ਮਾਤਾ ਮੇਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਲ ਮੰਗਲਵਾਰ ਤੋਂ ਸ਼ੁਰੂ ਹੋ ਚੁੱਕਿਆ ਹੈ, ਜੋ ਕਿ ਅੱਜ ਬੁੱਧਵਾਰ ਹੈ। ਬੁੱਧਵਾਰ ਦੇ ਦਿਨ ਆਪਣੇ ਅਠਾਰਾਂ ਉੱਨੀ ਤਰੀਕ ਨੂੰ ਮਹਾਮਾਈ ਦੀ ਚੌਂਕੀ ਹੈ। ਕੱਲ ਨੂੰ ਵੀਰਵਾਰ ਆ, ਅੱਜ ਰਾਤ ਬਾਰਾਂ ਵਜੇ ਤੋਂ ਮੱਥੇ ਟੇਕਣੇ ਸ਼ੁਰੂ ਹੋ ਜਾਣਗੇ। ਕੱਲ ਸਾਰਾ ਦਿਨ ਮੱਥੇ ਟੇਕਣਗੇ ਮਹਾਮਾਈ ਦੇ ਦਰਬਾਰ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਮਿੰਦਰ ਰੋਮਾ ਪਾਰਟੀ ਜੋ ਕਿ ਜਾਗਰਣ ਕਰਦੀ ਆ, ਚੌਂਕੀ ਲਾਉਂਦੇ ਨੇ ਤੇ ਗਾਹਾਂ ਛੱਬੀ ਤਰੀਕ ਨੂੰ ਫੇਰ ਇਸ ਤਰ੍ਹਾਂ ਹੀ ਚੌਂਕੀ ਲੱਗੇਗੀ। ਸਤਾਈ ਤਰੀਕ ਨੂੰ ਮੇਲਾ ਭਰੇਗਾ, ਕਿਉਂਕਿ ਅਠਾਰਾਂ ਤਰੀਕ ਤੋਂ ਮੇਲੇ ਸ਼ੁਰੂ ਹੋ ਗਏ, ਚਾਰ ਵੀਰਵਾਰ, ਚਾਰੇ ਮੰਗ- ਬੁੱਧਵਾਰ ਐਸੀ ਤਰੀਕੇ ਨਾਲ ਚੌਂਕੀਆਂ ਲੱਗਣਗੀਆਂ। ਜੋ ਕਮੇਟੀ ਵੱਲੋਂ ਲੰਗਰ ਭੰਡਾਰਾ ਸਾਰੇ ਵਧੀਆ ਤਰੀਕੇ ਨਾਲ ਚਲਾਏ ਜਾਂਦੇ ਨੇ, ਉਹ ਚੱਲ ਰਹੇ ਨੇ।
ਜੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਚਓ ਸਾਹਿਬ ਨੇ ਜੋ ਵੀ ਸਹਾਇਤਾ ਦੀ ਲੋੜ ਸੀਗੀ ਉਹ ਦਿੱਤੀ ਆ। ਫੋਰਸ ਦਾ ਵੀ ਅਰੇਂਜਮੈਂਟ ਕਰਾਇਆ ਗਿਆ। ਆਮ ਵੀ ਉਹਨਾਂ ਨੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੁੰਦੀ ਆ ਆਪਦੇ ਪਬਲਿਕ ਦੇ ਵਿੱਚ, ਉਹ ਕਹਿੰਦੇ ਅਸੀਂ ਆਪਣੇ ਮੁਲਾਜ਼ਮ ਲਾ ਕੇ ਆਪੇ ਮੇਲੇ ਦੀ ਉਹ ਕਰਾਂਗੇ, ਜਿੰਨੀ ਕੁ ਸਾਡੀ ਮਦਦ ਹੋਊਗੀ ਅਸੀਂ ਵੀ ਕਰਾਂਗੇ।
ਜੈ ਮਾਤਾ ਦੀ ਜੀ। ਪ੍ਰਾਚੀਨ ਮੇਲਾ ਸ਼ੀਤਲਾ ਮਾਤਾ ਜੀ ਦਾ ਮੇਲਾ, ਜੋ ਕਿ ਕਈ ਸਦੀਆਂ ਤੋਂ ਚੱਲਦੇ ਆ ਰਹੇ ਹੈ, ਇਸ ਵਾਰ ਵੀ ਇਹ ਮੇਲਾ ਜੋ ਕਿ ਅਠਾਰਾਂ ਤਰੀਕ ਕੱਲ ਮੰਗਲਵਾਰ ਤੋਂ ਸ਼ੁਰੂ ਹੋ ਚੁੱਕੇ ਹੈ। ਅੱਜ ਉੱਨੀ ਤਰੀਕ ਬੁੱਧਵਾਰ ਨੂੰ ਅੱਜ ਰਾਤ ਮਹਾਮਾਈ ਦੀ ਚੌਂਕੀ ਲਗਾਈ ਜਾਵੇਗੀ, ਜਿਸ ਦੇ ਵਿੱਚ ਉਮਿੰਦਰ ਓਮਾ ਐਂਡ ਪਾਰਟੀ, ਰਤਨ ਰਿਸ਼ੂ, ਰਮਨ ਟੋਨੀ, ਰਮ ਰੰਮੀ ਕੁਰਾਲੀ, ਨੀਟਾ ਜੱਸਲ, ਬਰਿੰਦਰ ਵਿੱਕੀ, ਸਾਰੇ ਕਲਾਕਾਰ ਹਾਜ਼ਰੀਆਂ ਭਰਨਗੇ ਔਰ ਨਾਲ ਨਾਲ ਮਹਾਮਾਈ ਦਾ ਵਿਸ਼ਾਲ ਭੰਡਾਰਾ ਜੋ ਕਿ ਉੱਪਰ ਹਾਲ ਦੇ ਵਿੱਚ ਚੱਲ ਰਿਹਾ ਹੈ। ਸਮੂਹ ਸੰਗਤਾਂ ਨੂੰ ਇਹ ਬੇਨਤੀ ਹੈ, ਇਹਨਾਂ ਚਾਰੋਂ ਵੀਰਵਾਰ ਇੱਕ ਮਹੀਨੇ ਦੇ ਜਿਹੜੇ ਮੇਲੇ ਹੈ, ਚਾਰੋਂ ਬੁੱਧਵਾਰ ਨੂੰ ਰਾਤ ਨੂੰ ਚੌਂਕੀ ਲੱਗਣਗੀਆਂ ਔਰ ਚਾਰੋਂ ਵੀਰਵਾਰਾਂ ਨੂੰ ਸਾਲਾਨਾ ਮੇਲਾ ਜੋ ਸ਼ੀਤਲਾ ਮਾਤਾ ਦਾ ਮੇਲਾ ਹੋਵੇਗਾ। ਸਮੂਹ ਸੰਗਤਾਂ ਦੇ ਚਰਨਾਂ 'ਚ, ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਆ ਕੇ ਨਤਮਸਤਕ ਹੋ ਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਤੁਹਾਡਾ ਚੱਲਿਆ ਹੋਇਆ ਕਦਮ ਕਦਮ ਮਹਾਮਾਈ ਸ਼ੀਤਲਾ ਮਾਤਾ ਲੇਖੇ ਲਾਵੇ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੀਤਲਾ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਆਪ ਸਭ ਨੂੰ ਪਤਾ ਹੀ ਹੈ, ਜੋ ਕਿ ਪ੍ਰਧਾਨ ਜੀ ਨੇ ਅਤੇ ਸਾਡੇ ਤਰਿੰਦਰ ਤਾਰਾ ਜੀ ਨੇ ਦੱਸਿਆ, ਸਦੀਆਂ ਪੁਰਾਣਾ ਇਹ ਮੇਲਾ ਜੋ ਕਿ ਮਾਤਾ ਸ਼ੀਤਲਾ ਦੇਵੀ ਦਾ ਮੇਲਾ, ਕੁਰਾਲੀ ਦਾ ਮਸ਼ਹੂਰ ਮੇਲਾ ਹੈ ਜੀ, ਜੋ ਕਿ ਬਾਹਰ ਇਲਾਕਿਆਂ ਤੋਂ ਵੀ ਬਹੁਤ ਦੂਰ ਦੂਰ ਸੰਗਤਾਂ ਆਉਂਦੀਆਂ। ਸਾਰੀ ਸੰਗਤ ਦੇ ਚਰਨਾਂ ਤੇ ਬੇਨਤੀ ਕਰਦੇ ਹਾਂ ਜੀ, ਮਾਤਾ ਦੇ ਮੇਲੇ ਦੇ ਵਿੱਚ ਪਹੁੰਚੋ, ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।